ਜਦੋਂ ਵੀ ਕਿਤੇ ਮੰਦਭਾਗੀ ਕੋਈ ਖਬਰ ਆਉਂਦੀ ਆ ਨਾ ਵੀ ਫਲਾਨੇ ਸਕੂਲ ਦੀ ਬੱਸ ਨੂੰ ਐਂ ਹੋ ਗਿਆ ਜਾਂ ਕੋਈ ਬੱਚਾ ਬੱਸ ਥੱਲੇ ਐਂ ਹੋ ਗਿਆ, ਫਿਰ ਉਹ ਸੱਚ ਜਾਣਿਓ ਹਿਰਦਾ ਵਲੂੰਧਰਿਆ ਜਾਂਦਾ, ਬਹੁਤ ਜ਼ਿਆਦਾ ਦੁੱਖ ਹੁੰਦਾ। ਤੇ ਸੋਚਦੇ ਸੀਗੇ ਇਹਦੇ ਬਾਰੇ ਕੋਈ ਗੱਲ ਕਰੀਏ, ਬੋਲੀਏ। ਬਹੁਤ ਸਾਰੇ ਮਨ ਦੇ ਵਿੱਚ ਸੁਝਾਅ ਆਉਂਦੇ ਸੀਗੇ ਵੀ ਗੱਲ ਕਰੀਏ ਵੀ ਕਿਵੇਂ ਹਾਦਸੇ ਰੋਕੇ ਜਾ ਸਕਦੇ ਆ। ਉਹਨਾਂ ਵਾਸਤੇ ਥੋੜ੍ਹੀ ਜਿਹੀ ਗੱਲ ਕਰਦੇ ਆ, ਕਿਉਂਕਿ ਜਦੋਂ ਵੀ ਇਹ ਵੀਰੇ ਘਟਨਾ ਹੁੰਦੀ ਹੈ ਨਾ, ਕਿਤੇ ਨਾ ਕਿਤੇ ਜਿਹੜੇ ਉਹ ਬੱਚਿਆਂ ਦੇ ਆਲੇ ਦੁਆਲੇ ਦਾ ਸਰਕਲ ਆ, ਚਾਹੇ ਡਰਾਈਵਰ ਆ ਗੱਡੀ ਦਾ, ਮਾਪੇ ਨੇ ਜਾਂ ਆਮ ਪਬਲਿਕ ਆ, ਮੈਨੇਜਮੈਂਟ ਆ ਸਕੂਲ ਦੀ, ਇਹਨਾਂ ਦੇ ਵਿੱਚੋਂ ਹੀ ਕੋਈ ਨਾ ਕੋਈ ਜ਼ਿੰਮੇਵਾਰ ਹੁੰਦਾ। ਜਿਵੇਂ ਪਿੱਛੇ ਜਿਹੇ ਇੱਕ ਹਰਿਆਣੇ ਤੋਂ ਘਟਨਾ ਹੋਈ ਸੀਗੀ, ਉਹ ਡਰਾਈਵਰ ਦੀ ਸ਼ਰਾਬ ਪੀਤੀ ਸੀਗੀ। ਮੈਨੇਜਮੈਂਟ ਨੂੰ, ਪ੍ਰਿੰਸੀਪਲ ਨੂੰ ਪਤਾ ਲੱਗ ਵੀ ਗਿਆ ਸੀ ਵੀ ਇਹ ਸ਼ਰਾਬੀ ਆ ਬੰਦਾ, ਫਿਰ ਵੀ ਉਹਨੂੰ ਕਹਿੰਦੀ ਆ ਚਲੋ ਇਹ ਤੋਂ ਇੱਕ ਗੇੜਾ ਛੁੱਟੀ ਦਾ ਲਗਵਾ ਲਓ ਤੇ ਉਸ ਤੋਂ ਬਾਅਦ ਆਪਾਂ ਇਹਦੀ ਛੁੱਟੀ ਕਰ ਦੇਣੀ ਆ। ਡਰਾਈਵਰ ਉਹੀ ਡਿਪਰੈਸ਼ਨ ਦੇ ਵਿੱਚ, ਇੱਕ ਤਾਂ ਉਹ ਸ਼ਰਾਬ ਪੀਂਦੇ ਨਸ਼ੇ ਵਿੱਚ ਧੁੱਤ ਆ, ਦੂਜਾ ਉਹਨੂੰ ਜੋਬ ਖੁੱਸਣ ਦਾ ਵੀ ਡਰ ਹੋ ਗਿਆ ਤੇ ਉਹ ਆਪਣੇ ਆਪ ਹੀ ਉਹਦਾ ਦਿਮਾਗ ਡੈੱਡ ਹੋਣਾ, ਡਿਪਰੈਸ਼ਨ ਦੇ ਵਿੱਚ ਲਾ ਲਓ, ਗੁੱਸੇ ਦੇ ਵਿੱਚ ਲਾ ਕੇ ਉਹਨੇ ਘਟਨਾ ਨੂੰ ਘਟਾਤੀ ਤੇ ਬੱਸ ਪਲਟ ਗਈ ਤੇ ਤੁਹਾਨੂੰ ਪਤਾ ਹੀ ਹੈ ਜੋ ਫਿਰ ਉੱਥੇ ਬੱਚਿਆਂ ਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਬੇਸ਼ੱਕ ਪ੍ਰਿੰਸੀਪਲ ਦੀ ਗ੍ਰਿਫਤਾਰੀ ਹੋ ਗਈ, ਸਕੂਲ ਨੂੰ ਤਾਲਾ ਲੱਗ ਗਿਆ, ਧਰਨੇ ਮੁਜ਼ਾਹਰੇ ਹੋਏ, ਪਰ ਇਹਨਾਂ ਦੇ ਬਾਵਜੂਦ ਜਿਹੜਾ ਵੀਰੇ ਨੁਕਸਾਨ ਹੋ ਚੁੱਕਿਆ, ਬੱਚਿਆਂ ਦੀ ਵਾਪਸੀ ਉਹ ਕਦੇ ਨਹੀਂ ਹੋ ਸਕਦੀ। ਇਹ ਬਹੁਤ ਸਮਝਣ ਦੀਆਂ ਗੱਲਾਂ ਨੇ, ਵਿਚਾਰ ਕਰਨ ਯੋਗ ਨੇ ਗੱਲਾਂ, ਉਹਦੇ ਤੇ ਵਿਚਾਰ ਅੱਜ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਮਾਪਿਆਂ ਨੂੰ ਕਹਿੰਦੇ ਆ ਵੀ ਮਾਪੇ ਨੇ ਜਿਹੜੇ ਨਾ ਉਹ ਧਿਆਨ ਰੱਖਣ ਕੁਛ ਤਾਂ। ਜਿਵੇਂ ਹੁਣ ਡਰਾਈਵਰ ਜਾਂਦੇ ਨੇ, ਗੱਡੀ ਆਉਂਦੀ ਹੈ ਲੈਣ, ਉਹ ਹਫ਼ਤੇ 10 ਦਿਨ ਦੇ ਵਿੱਚ ਇੱਕ ਵਾਰੀ ਨਾ, ਚਾਹੇ 2 ਦਿਨ, ਜਦੋਂ ਵੀ ਟਾਈਮ ਲੱਗਦਾ, ਡਰਾਈਵਰ ਨਾਲ ਗੱਲਬਾਤ ਜ਼ਰੂਰ ਕਰਿਆ ਕਰੋ। ਇੱਕ ਅੱਧੇ ਮਿੰਟ ਖੜ੍ਹਾ ਕੇ ਉਹਦੇ ਨਾਲ ਹਾਲ ਚਾਲ ਪੁੱਛ ਲਓ, ਪਾਣੀ ਧਾਣੀ ਪੁੱਛ ਲਓ। ਕਿੱਦਾਂ ਵੀ ਤੁਹਾਨੂੰ ਡਰਾਈਵਰ ਦੀ ਗੱਲਬਾਤ ਕਰੋਗੇ ਨਾ, ਉਹਦਾ ਪਤਾ ਲੱਗ ਜੂ ਤੁਹਾਨੂੰ ਵੀ ਬੰਦਾ ਕਿੱਦਾਂ ਦਾ ਇਨਸਾਨ ਆ, ਉਹ ਗੱਡੀ ਚਲਾਉਣ ਯੋਗ ਹੈਗਾ ਜਾਂ ਨਹੀਂ ਹੈਗਾ, ਨਸ਼ੇ ਪੱਤੇ 'ਚ ਕਿਵੇਂ ਆ, ਉਹਦੀ ਤੁਹਾਨੂੰ ਜੱਜਮੈਂਟ ਹੋ ਜੂਗੀ। ਬਾਕੀ ਲੁਕ ਛਿਪ ਕੇ ਉਹ ਗੱਡੀ ਦਾ ਪਿੱਛਾ ਵੀ ਕਰ ਲਿਆ ਕਰੋ ਕਦੇ ਕਦਾਈ, ਦੇਖਿਆ ਕਰੋ ਵੀ ਉਹ ਗੱਡੀ ਬੱਸ ਚਲਾ ਕਿਵੇਂ ਰਿਹਾ, ਉੱਥੋਂ ਵੀ ਤੁਹਾਨੂੰ ਪਤਾ ਲੱਗ ਜੂਗਾ। ਕਦੇ ਕਦਾਈ ਹੋ ਸਕਦਾ ਮੈਨੇਜਮੈਂਟ ਦੀ ਰਾਏ ਨਾਲ ਤੁਸੀਂ ਹਫ਼ਤੇ ਵਿੱਚ, ਮਹੀਨੇ ਵਿੱਚ ਇੱਕ ਅੱਧੀ ਵਾਰੀ ਤੁਸੀਂ ਬੱਸ ਦੇ ਵਿੱਚ ਸਫ਼ਰ ਵੀ ਜ਼ਰੂਰ ਕਰ ਲਿਆ ਕਰੋ, ਕੋਈ ਚੱਕਰ ਨਹੀਂ। ਤੁਸੀਂ ਜੇ ਸਫ਼ਰ ਕਰੋਗੇ ਨਾ, ਪਤਾ ਲੱਗ ਜੂ ਤੁਹਾਨੂੰ ਡਰਾਈਵਰ ਦੀ ਡਰਾਈਵਰੀ ਕਿੱਦਾਂ ਦੀ ਆ। ਜੇ ਡਰਾਈਵਰੀ ਸਹੀ ਕਰਦਾ ਠੀਕ ਆ, ਗਲਤ ਕਰਦਾ ਤਾਂ ਐਕਸ਼ਨ ਲਵੋ ਉੱਥੇ ਜਦੀ। ਜੇ ਮੈਨੇਜਮੈਂਟ ਨਹੀਂ ਐਕਸ਼ਨ ਲੈਂਦੀ ਤਾਂ ਬੱਚੇ ਹਟਾ ਲਓ ਚੁੱਪ ਕਰਕੇ, ਕਿਉਂਕਿ ਫਿਰ ਉਹ ਇੱਕ ਗਲਤੀ ਇਹ ਇੱਦਾਂ ਦੀ ਗਲਤੀ ਹੈ ਜਿਹੜੀ ਮੁੜ ਕੇ ਇਹਦੀ ਭਰਪਾਈ ਨਹੀਂ ਹੋ ਸਕਦੀ। ਤੇ ਦੂਜਾ ਆਮ ਜਿਹੜੀ ਪਬਲਿਕ ਆ, ਉਹਦਾ ਵੀ ਬਹੁਤ ਵੱਡਾ ਹੱਥ ਹੁੰਦਾ, ਕਿਉਂਕਿ ਕਈ ਵਾਰੀ ਅਸੀਂ ਦੇਖਦੇ ਹਾਂ, ਮੈਂ ਵੀ ਹੁਣ ਸਕੂਲ ਬੱਸ ਆਪਰੇਟਰ ਹਾਂ, ਉਸ ਨਾਤੇ ਇਹ ਗੱਲਾਂ ਕਰ ਰਿਹਾ। ਆਮ ਪਬਲਿਕ ਆ ਨਾ, ਸਾਨੂੰ ਬੜਾ ਉਹ ਵੀ ਕਈ ਵਾਰੀ ਸਾਈਡ ਦੇਣ ਪਿੱਛੇ ਹੀ, ਕਿ ਸਾਡੇ ਰਾਹ ਪਿੰਡਾਂ ਵਾਲੇ ਨੇਗੇ। ਦੇਖੋ ਵੀਰੋ, ਅਸੀਂ ਟੈਕਸ ਭਰਦੇ ਹਾਂ ਪੂਰਾ ਤੇ ਗੱਡੀਆਂ ਸਿਰਫ ਸਾਡੀਆਂ 24 ਘੰਟੇ ਦੇ ਵਿੱਚ 2 ਘੰਟੇ ਚੱਲਦੀਆਂ ਨੇ, 1 ਘੰਟਾ ਸਵੇਰੇ, 1 ਘੰਟਾ ਸ਼ਾਮ ਨੂੰ, ਪੂਰਾ ਟੈਕਸ ਦੇਣ ਦੇ ਬਾਵਜੂਦ ਵੀ। ਚਲੋ ਉਹ ਗੱਲ ਵੱਖ ਆ, ਕੋਈ ਵਿੱਚ ਬਿਨਾਂ ਕਾਗਜ਼ਾਂ ਵਾਲੋਂ ਵੀ ਚੱਲਦੇ ਨੇ, ਉਹਨਾਂ ਦੀ ਆਪਾਂ ਕੋਈ ਗਾਰੰਟੀ ਨਹੀਂ ਲੈਂਦੇ।
ਤੇ ਵੀ ਜਦੋਂ ਜਦੋਂ ਸਾਈਡ ਪਿੱਛੇ ਲੜਾਈ ਝਗੜਾ ਹੁੰਦਾ ਨਾ, ਫਿਰ ਉਹ ਸਾਡਾ ਦਿਮਾਗ, ਫਿਰ ਉਹ ਡਿਪਰੈਸ਼ਨ ਹਾਈਪਰ ਹੋਇਆ ਦਿਮਾਗ ਕੋਈ ਨਾ ਕੋਈ ਗਲਤੀ ਨੂੰ ਜਨਮ ਦਿੰਦਾ। ਸੋ ਮੈਂ ਵੈਸੇ ਤਾਂ ਬਹੁਤ ਬਚ ਕੇ ਚੱਲਦੇ ਹਾਂ ਵੀ ਅਸੀਂ ਪਹਿਲਾਂ ਹੀ ਜਦੋਂ ਕੋਈ ਅੜਿੱਕਾ ਆਉਂਦਾ ਸੀ ਪਹਿਲਾਂ ਹੀ ਜਗ੍ਹਾ ਦਿੰਦੇ ਹਾਂ, ਜਾਂ ਕਈ ਵਾਰੀ ਕੋਈ ਇਹੋ ਜਿਹੀ ਸਥਿਤੀ ਬਣ ਜਾਂਦੀ ਹੈ ਨਾ, ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਲੋਕੋ ਸਾਥ ਦਿਆ ਕਰੋ, ਸਾਈਡ ਦੇ ਦਿਆ ਕਰੋ ਸਾਨੂੰ। ਤੇ ਕਈ ਵਾਰੀ ਕੋਈ ਮਾੜੀ ਮੋਟੀ ਉੱਚਾ ਨੀਵਾਂ ਬੋਲਿਆ ਵੀ ਜਾਂਦਾ ਡਰਾਈਵਰ ਤੋਂ, ਤਾਂ ਉਹ ਵੀ ਮਾਫੀ ਦੇ ਦਿਆ ਕਰੋ, ਕਿਉਂਕਿ ਜਦੋਂ ਡਰਾਈਵਰ ਹਾਈਪਰ ਹੋਇਆ ਨਾ, ਕੋਈ ਨਾ ਕੋਈ ਉਹ ਤੋਂ ਗਲਤੀ ਹੋ ਜਾਂਦੀ ਹੈ, ਫਿਰ ਉਹਦਾ ਦਿਮਾਗ ਉਹਦਾ ਹੋਰ ਹੀ ਪਾਸੇ ਚਲਿਆ ਜਾਂਦਾ, ਲੜਾਈ ਵੱਲ ਧਿਆਨ ਚਲਿਆ ਗਿਆ ਤਾਂ ਉਹ ਆਪਦੀ ਡਿਊਟੀ ਤੋਂ ਉਹਦਾ ਧਿਆਨ ਸਾਈਡ ਹੁੰਦਾ ਹੀ ਹੁੰਦਾ। ਤੇ ਤੀਜੀ ਇੱਕ ਸਕੂਲ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਮੈਨੇਜਮੈਂਟਾਂ ਨੇ, ਵੀ ਸਾਹਿਬਾਨ ਤੁਹਾਡੇ ਬੱਚਿਆਂ ਦੇ ਸਿਰ 'ਤੇ ਹੀ ਤੁਹਾਡੀਆਂ ਇਹ ਜਿਹੜੀਆਂ ਨੇ ਦੁਕਾਨਾਂ ਚੱਲਦੀਆਂ ਨੇ, ਸਕੂਲ ਚੱਲਦੇ ਨੇ ਤੁਹਾਡੇ, ਸੋ ਇਹਨਾਂ ਨੂੰ ਥੋੜ੍ਹਾ ਜਿਹਾ ਸਮਰਪਿਤ ਹੋ ਜਾਓ। ਫੀਸਾਂ ਉਹਨਾਂ ਤੋਂ ਤੁਸੀਂ ਪੂਰੀਆਂ ਲੈਂਦੇ ਹੋ ਅਤੇ ਟਰਾਂਸਪੋਰਟ ਫੀਸ ਵੀ ਪੂਰੀ ਲੈਂਦੇ ਹੋ, ਅਤੇ ਉੱਥੇ ਡਰਾਈਵਰ ਥੋੜ੍ਹੇ ਜਿਹੇ ਚੰਗੇ ਰੱਖ ਲਿਆ ਕਰੋ। ਡਰਾਈਵਰ ਜਦੋਂ ਰੱਖਦੇ ਹੋ ਉਹਨਾਂ ਦਾ ਟੈਸਟ ਜ਼ਰੂਰ ਲਿਆ ਕਰੋ, ਕਾਗਜ਼ੀ ਪੱਤਰੀ ਕਾਰਵਾਈ ਨਾ ਕਰਿਆ ਉਹਦੇ 'ਤੇ ਨਾ ਰਿਹਾ ਕਰੋ। ਤਨਖਾਹ ਪਤਾ ਜਿਹੜਾ ਚੰਗਾ ਰਿਸ਼ਟ ਪੁਸ਼ਟ ਬੰਦਾ ਨਾ ਜਿਹੜਾ, ਉਹ 6-7 ਹਜ਼ਾਰ 'ਤੇ ਕੰਮ ਨਹੀਂ ਕਰੂਗਾ ਕਦੇ ਵੀ। ਹਾਂ, ਜਿਹੜੇ ਕਰਦੇ ਵੀ ਆ ਉਹਨਾਂ ਨੂੰ ਐਂ ਹੁੰਦਾ ਵੀ ਸਕੂਲ ਨੇੜੇ ਆ, ਉਹ ਇੱਕ ਘੰਟਾ ਸਵੇਰੇ ਬੱਸ ਖੜ੍ਹਾਤੀ, ਉਹ ਤੋਂ ਬਾਅਦ ਉਹ ਆਪਦਾ ਘਰੇ ਜਾਂਦੇ ਹੀ ਜਾਂਦੇ ਨੇ, ਆਪਦਾ ਸਾਈਡ ਹੋਰ ਕੰਮ ਕਰਦੇ, ਨਾਲ ਡੰਗਰ ਰੱਖੇ ਹੋਏ ਨੇ ਜਾਂ ਖੇਤੀ ਕਰਦੇ, ਉਹ ਬੰਦਿਆਂ ਦਾ ਵਾਰਾ ਖਾਂਦਾ। ਨਹੀਂ ਤਾਂ ਬਹੁਤ ਘੱਟ ਬੰਦੇ ਨੇ ਜਿਹੜੇ 6-7 ਹਜ਼ਾਰ 'ਤੇ, ਕੋਈ ਚੰਗੇ ਡਰਾਈਵਰ ਨੇ ਜਿਹੜੇ ਉਹ 6-7 ਹਜ਼ਾਰ 'ਤੇ ਤੁਹਾਨੂੰ ਆਪ ਹੀ ਪਤਾ ਨਹੀਂ ਕੰਮ ਕਰਦੇ। ਸੋ ਬੇਨਤੀ ਹੈ ਥੋੜ੍ਹੀ ਜਿਹੀ ਤਨਖਾਹਾਂ 2-2, 3-3 ਹਜ਼ਾਰ, 10,000 ਪਲੱਸ ਕਰਕੇ ਉਹਦੇ 'ਤੇ ਰੱਖ ਲਿਆ ਕਰੋ ਇੰਨੇ ਕੁ ਬੰਦੇ, ਕਿਉਂ ਬੱਚਿਆਂ ਦੀ ਜ਼ਿੰਦਗੀ ਆ, ਮੁੜ ਕੇ ਫਿਰ ਤਰੀਕਾਂ ਭੁਗਤਣੀਆਂ, ਇਹ ਜਿਹੜੀਆਂ ਨੁਕਸਾਨ ਹੁੰਦਾ ਇਹ ਭਰਪਾਈ ਫਿਰ ਤੁਹਾਡੇ ਵੱਸ ਦੀ ਗੱਲ ਨਹੀਂ ਹੁੰਦੀ, ਜਿਹੜਾ ਹੋ ਜਾਂਦਾ ਬਦਨਾਮੀ ਵਾਧੂ ਦੀ ਹੁੰਦੀ ਆ। ਤੇ ਜਿਹੜੇ ਡਰਾਈਵਰ ਵੀਰ ਨੇ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਵੀ ਦੋਸਤੋ ਦੇਖੋ, ਜਿੱਥੇ ਤੁਹਾਡਾ ਨਹੀਂ ਮਨ ਮਿਲਦਾ ਨਾ ਕਿਤੇ ਮੈਨੇਜਮੈਂਟ, ਜਿੱਥੇ ਕੋਈ ਤੁਹਾਨੂੰ ਜਾਂ ਤੁਹਾਨੂੰ ਲੱਗਦਾ ਵੀ ਤੁਹਾਨੂੰ ਮਿਹਨਤਾਂ ਦਾ ਪੂਰਾ ਨਹੀਂ ਮਿਲ ਰਿਹਾ ਜਾਂ ਤੁਹਾਡੇ ਨਾਲ ਵਧੀਆ ਵਰਤਾਓ ਨਹੀਂ ਹੋ ਰਿਹਾ, ਉੱਥੇ ਆਪਦਾ ਰਿਜ਼ਾਇਨ ਦੇ ਦਿਓ। ਕਦੇ ਵੀ ਬੱਚਿਆਂ ਵਿੱਚ ਦੀ ਆਪਦੀ ਕੋਈ ਖੁੰਦਕ ਨਾ ਕੱਢੋ ਉੱਥੇ, ਕਿਉਂਕਿ ਬੱਚੇ ਸਭ ਦੀਆਂ ਕੋਖਾਂ ਵਿੱਚ ਇਕੱਲੇ ਇਕੱਲੇ ਬੱਚੇ ਨੇ ਅੱਜ ਕੱਲ੍ਹ। ਮਾਪੇ ਆਪਦੇ ਕਮਾਈ ਦਾ ਵੱਡਾ ਹਿੱਸਾ ਇੱਕ ਫੀਸਾਂ ਦੇ ਰੂਪ ਦੇ ਵਿੱਚ ਹੀ ਦਿੰਦੇ ਨੇ, ਕਿਉਂਕਿ ਆਮ ਹੀ ਦੇਖ ਲਓ ਘਰਾਂ ਦੇ ਵਿੱਚ ਅੱਜ ਕੱਲ੍ਹ ਜਿਹੜੇ ਪਿੰਡਾਂ ਵਾਲੇ ਆਪਾਂ ਕੋਈ ਜ਼ਿਆਦਾ ਖਰਚੇ ਨਹੀਂ ਹੈਗੇ, ਰੋਟੀ ਟੁੱਕ ਦਾ ਆਪਾਂ ਨੂੰ ਬਾਹਲਾ ਖਰਚਾ ਨਹੀਂ ਹੈ ਕੋਈ। ਜ਼ਿਆਦਾ ਵੱਡੇ ਖਰਚੇ ਆਪਣੇ ਬਿਜਲੀ ਦੇ ਬਿੱਲ ਹੁੰਦੇ ਸੀ ਜਾਂ ਬੱਚਿਆਂ ਦੀਆਂ ਫੀਸਾਂ ਸਭ ਤੋਂ ਵੱਡੀਆਂ ਨੇ। ਕੋਈ ਡਾਕਟਰੀ ਰੋਗ ਨਾ ਆਵੇ, ਉਹ ਪਰਮਾਤਮਾ ਨੂੰ ਅਰਦਾਸ ਕਰਦੇ ਹਾਂ। ਵੱਡੀਆਂ ਆਪਾਂ ਰਕਮਾਂ ਦਿੰਦੇ ਹਾਂ ਫੀਸਾਂ ਦੇ ਵਿੱਚ, ਅਤੇ ਉਹ ਬੱਚੇ ਜਿਹੜੇ ਨੇ ਮਾਪੇ ਨੇ ਉਹ ਆਪਦਾ ਜਿਗਰ ਦੇ ਟੁਕੜੇ ਆਪਣੇ ਭਰੋਸੇ ਛੱਡਦੇ ਆ, ਉਹਨਾਂ ਦੀ ਹਿਫਾਜ਼ਤ ਕਰੋ, ਪਹਿਲ ਦੇ ਆਧਾਰ 'ਤੇ ਕਰੋ ਜੀ।
ਤੇ ਮਾਪਿਆਂ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਥੋੜ੍ਹਾ ਜਿਹਾ ਧਿਆਨ ਰੱਖੋ। ਇੱਕ ਆਮ ਪਬਲਿਕ ਆ ਜਿਹੜੀ, ਉਹਨੂੰ ਵੀ ਬੇਨਤੀ ਕਰਦੇ ਹਾਂ, ਕਿਉਂਕਿ ਵੱਡਾ ਰੋਲ ਉਹਦਾ ਵੀ ਹੋ ਜਾਂਦਾ। ਸਾਈਡਾਂ ਪਿੱਛੇ ਕਈ ਵਾਰੀ ਸਾਡੇ ਨਾਲ ਲੜਦੇ ਨੇ, ਜਾਂ ਮੈਂ ਹੁਣ ਬਹੁਤ ਬੰਦੇ ਦੇਖਦੇ, ਬਹੁਤ ਸਿਆਣੇ ਲੋਕ ਨੇ। ਆਪਾਂ ਆਮ ਗੱਲ ਕਰਦੇ ਹਾਂ ਵੀ ਕੈਨੇਡਾ ਅਮਰੀਕਾ ਦੀ ਗੱਲ ਕਰਦੇ ਹਾਂ ਵੀ ਉੱਥੇ ਜਦੋਂ ਸਕੂਲ ਬੱਸ ਖੜ੍ਹ ਜਾਂਦੀ ਆ ਕੇ, ਤਾਂ ਕਹਿੰਦੇ ਵੀ 50 ਫੁੱਟ ਮਗਰ 50 ਫੁੱਟ ਮੂਹਰੇ ਕੋਈ ਗੱਡੀ ਕ੍ਰਾਸ ਨਹੀਂ ਕਰ ਸਕਦੀ ਉਹ ਬੱਸ ਨੂੰ, ਸਕੂਲ ਬੱਸ ਨੂੰ। ਇੰਨੀ ਉੱਥੇ ਲੋਕ ਉਹ ਕਾਨੂੰਨ ਦੀ ਪਾਲਣ ਕਰਦੇ ਨੇ। ਪਰ ਸਾਡੇ ਇੱਥੇ ਜਦੋਂ ਅਸੀਂ ਬੱਚਾ ਲਾਹੁਣਾ ਜਾਂ ਚੜ੍ਹਾਉਣਾ, ਮਗਰ ਆ ਕੇ ਟੈਂ ਟੈਂ ਹਾਰਨ ਦੱਬ ਲੈਂਦੇ ਨੇ ਵੀ ਛੇਤੀ ਰਾਹ ਦਿਓ, ਅੱਗ ਬੁਝਾਉਣੀ ਆ ਜਾ ਕੇ ਤੁਸੀਂ। ਯਾਰ, ਬੱਸਾਂ ਦਾ ਪੀਲਾ ਰੰਗ ਇਸੇ ਕਰਕੇ ਕੀਤਾ ਜਾਂਦਾ ਵੀ ਬੱਸ ਦੇ ਪੀਲਾ ਰੰਗ ਦੇ ਕੇ ਅਲਰਟ ਹੋ ਜਾਓ ਬੰਦਾ। ਕਿਉਂ ਆਪਾਂ ਰੈੱਡ ਲਾਈਟਾਂ ਵੀ ਹੁੰਦੀਆਂ ਨੇ, ਪੀਲੀ ਲਾਈਟ ਜਗਦੀ ਆ ਤਾਂ ਉਹਦਾ ਮਤਲਬ ਅਲਰਟ ਹੁੰਦਾ ਵੀ ਅਲਰਟ ਹੋ ਜਾਓ। ਇਹ ਬੱਸਾਂ ਦਾ ਪੀਲਾ ਰੰਗ ਇਸੇ ਕਰਕੇ ਕੀਤਾ ਗਿਆ ਵੀ ਅਲਰਟ ਹੋ ਜਾਓ ਦੇਖ ਕੇ, ਭਾਈ ਉਹ ਬੱਚਿਆਂ ਵਾਲੀ ਗੱਡੀ ਆ ਰਹੀ ਆ, ਤੁਸੀਂ ਉਹਦਾ ਧਿਆਨ ਰੱਖਣਾ। ਇਹ ਆਮ ਪਬਲਿਕ ਦੀ ਵੀ ਜ਼ਿੰਮੇਵਾਰੀ ਬਣਦੀ ਆ, ਜਿੱਥੇ ਸਕੂਲ ਬੱਸ ਜਾ ਰਹੀ ਆ ਉਹਨੂੰ ਦੇਖ ਕੇ ਥੋੜ੍ਹਾ ਜਿਹਾ ਅਲਰਟ ਹੋ ਜਾਓ, ਉਹਨੂੰ ਹੋ ਸਕਦਾ ਜਗ੍ਹਾ ਪਹਿਲ ਦੇ ਆਧਾਰ 'ਤੇ ਦੇ ਦਿਓ। ਜੇ ਕਿਤੇ ਉਹ ਬੱਸੇ ਬੱਚੇ ਉਤਾਰ ਰਹੇ ਆ ਜਾਂ ਚੜ੍ਹਾ ਰਹੇ ਆ, 1 ਮਿੰਟ ਲਈ ਖੜ੍ਹ ਜਾਓ। ਸਾਡੇ ਕੋਲ ਇੱਕ 5-10 ਸਕਿੰਟ ਦਾ ਟਾਈਮ ਹੁੰਦਾ, ਵੱਧ ਤੋਂ ਵੱਧ 15 ਸਕਿੰਟ ਦਾ ਟਾਈਮ ਲੈਂਦੇ ਹਾਂ ਅਸੀਂ ਜੇ ਕਿਤੇ ਬੱਚਾ ਚੱਕਣਾ ਜਾਂ ਲਾਹੁਣਾ। ਉਹਦੇ 'ਤੇ ਇੰਨਾ ਕੁ ਹਾਜ਼ਮਾ ਕਰ ਲਿਆ ਕਰੋ, ਮਗਰ ਹਾਰਨ ਦੱਬ ਲੈਂਦੇ ਨਾ ਤੇ ਉਹ ਸਾਡੇ ਵੀ ਮਨ ਦੇ ਵਿੱਚ ਕਾਹਲੀਆਂ ਜਿਹੀਆਂ ਪੈਣ ਲੱਗ ਜਾਂਦੀਆਂ ਨੇ। ਵਿੱਚ ਬਹੁਤ ਬੰਦੇ ਹੈਗੇ ਨੇ ਜਿਹੜੇ ਸਾਨੂੰ ਸਾਈਡ ਦਿੰਦੇ ਨੇ, ਇੱਕਣ ਖੜ੍ਹ ਜਾਂਦੇ ਨੇ ਮੂਹਰੋਂ। ਅਸੀਂ ਬੱਸ ਚੜ੍ਹਾ ਰਹੇ ਹਾਂ ਤਾਂ ਉਹ ਬੱਚੇ ਗੱਡੀਆਂ ਆਪਦੀਆਂ ਲਾ ਕੇ ਬੰਦੇ ਖੜ੍ਹ ਜਾਂਦੇ ਨੇ 50 ਫੁੱਟ 60 ਫੁੱਟ ਦੀ ਦੂਰੀ 'ਤੇ। ਬਹੁਤ ਬੰਦੇ ਪਾਲਣ ਕਰਦੇ ਵੀ ਆ ਤੇ ਅਸੀਂ ਸਲੂਟ ਵੀ ਕਰਦੇ ਹਾਂ ਉਹਨਾਂ ਨੂੰ ਜਿਹੜੇ ਸਾਡਾ ਸਾਥ ਦਿੰਦੇ ਨੇ। ਪਰ ਵਿੱਚ ਦੀ ਬਹੁਤ ਅਨਪੜ੍ਹ ਹੈਗੇ ਨੇ, ਵਿੱਚ ਦੀ ਸਾਡੇ ਬਹੁਤ ਬੰਦੇ ਐਸੇ ਵੀ ਨੇ। ਹੁਣ ਜਿਵੇਂ ਕਿਤੇ ਅਸੀਂ ਬੱਚਾ ਚੱਕਣਾ, ਗੱਡੀ ਬੈਕ ਹੁੰਦੀ ਆ ਉੱਥੇ, ਸਾਨੂੰ ਅਸੀਂ ਵਾਪਸ ਮੁੜਨਾ ਹੁੰਦਾ ਉਹ ਜਗ੍ਹਾ ਤੋਂ। ਕਈ ਤਾਂ ਇਹੋ ਜਿਹੇ ਵੀ ਦੇਖੇ ਨੇ ਸਾਨੂੰ ਵੀਰੋ, ਲੋਕ ਜਗ੍ਹਾ ਨਹੀਂ ਦਿੰਦੇ, ਗੱਡੀ ਘੁਮਾਉਣ ਲਈ ਜਗ੍ਹਾ ਨਹੀਂ ਦਿੰਦੇ। ਆਹ ਇੱਕ ਅਕਬਰਪੁਰ ਸੰਨਾ ਸਾਡੇ ਵਿੱਚ ਇੱਕ ਉੱਪਰ ਹੇੜੇ ਕੋਲੇ ਉੱਥੇ ਪਿੰਡ ਆ, ਚੰਗਾ ਵਧੀਆ, ਪਿੰਡ ਦੇ ਬਾਹਰ ਬਾਹਰ ਉਹਨਾਂ ਦਾ ਘਰ ਪਿਆ ਹੋਇਆ, ਕੋਠੀ ਪਈ ਹੋਈ ਆ, ਥਾਰ ਗੱਡੀ ਖੜ੍ਹੀ ਆ ਉਹਨਾਂ ਦੇ ਸਾਹਮਣੇ, ਦੂਜੇ ਪਾਸੇ ਮੋਟਰ ਦਾ ਕੋਠਾ ਦਾ, ਜ਼ਮੀਨ ਹੋਣੀ ਆ ਸ਼ਾਇਦ ਉਹਨਾਂ ਦੀ। ਮੈਂ ਉੱਥੋਂ ਬੱਸ ਬੈਕ ਕਰਦਾ ਹੁੰਦਾ ਸੀਗਾ। ਉਹ ਇੱਕ ਦਿਨ ਬੇਬੇ ਆਈ ਉੱਥੇ, ਗਾਤਰਾ ਐਡਾ ਸਾਰਾ ਪਾਇਆ ਹੋਇਆ ਉੱਤੋਂ ਦੀ। ਮੈਂ ਜਦੋਂ ਬੱਸ ਬੈਕ ਕਰਕੇ ਤੋਰਨ ਲੱਗਿਆ, ਬੇਬੇ ਨੇ ਮਗਰੋਂ ਹਾਕ ਮਾਰੀ, "ਖੜ੍ਹੀਂ ਭਾਈ, ਖੜ੍ਹੀਂ ਚੱਲ।" ਮੈਂ ਕਿਹਾ, "ਕੀ ਗੱਲ ਹੋ ਗਈ?" ਮੈਨੂੰ ਕਹਿੰਦੀ, "ਭਾਈ, ਸਾਡੇ ਇੱਥੇ ਬੱਸ ਨਾ ਘੁਮਾਈਂ ਗਾਹਾਂ ਤੋਂ।" ਮੈਂ ਕਿਹਾ, "ਇਹ ਕੀ ਗੱਲ?" "ਸਾਡੀ ਜਗ੍ਹਾ ਦਬਦੀ ਆ," ਕਹਿੰਦੀ। ਤੁਸੀਂ ਆਪ ਦੇਖੋ ਭਰਾ, ਇਹੋ ਜਿਹੇ ਲੋਕ ਮਾਨਸਿਕਤਾ। ਮੇਰਾ ਵੀਰੇ ਅੱਧਾ ਘੰਟਾ ਮੇਰਾ ਦਿਮਾਗ ਖਰਾਬ ਹੋਇਆ ਵੀ ਯਾਰ ਉੱਤੋਂ ਦੀ ਗਾਤਰਾ ਪਾਇਆ ਯਾਰ। ਇੱਕ ਬੱਚਿਆਂ ਵਾਲੀ ਬੱਸ ਆ, 24 ਘੰਟੇ ਦੇ ਵਿੱਚ ਇੱਕ ਵਾਰੀ ਘੁੰਮਦੀ ਸੀ ਸਿਰਫ ਉੱਥੋਂ, ਉਹ ਵੀ ਉਹਨਾਂ ਲੋਕਾਂ ਤੋਂ ਬਰਦਾਸ਼ਤ ਨਹੀਂ ਹੈਗੀ। ਫਿਰ ਉਹ ਕੀ ਗਾਤਰਾ ਪਾ ਕੇ ਕਿਹਨੂੰ ਦਿਖਾ ਰਹੀ ਆ ਉਹ? ਵੀ ਇਹੋ ਜਿਹੇ ਲੋਕ ਜਿਹੜੇ ਪਖੰਡ ਕਰਦੇ ਆ, ਫਿਰ ਉਹਨਾਂ ਨੂੰ ਵੀ ਲਾਹਨਤ ਹੀ ਪਾਉਂਦੇ ਆ। ਭਾਈ ਬੇਨਤੀ ਹੈ, ਜਦੋਂ ਕਿਤੇ ਇਹੋ ਜਿਹਾ ਕੋਈ ਹਾਦਸਾ ਵਾਪਰਦਾ ਨਾ, ਵੀ ਤੁਹਾਡੇ ਵਰਗੇ ਲੋਕਾਂ ਦਾ ਵੀ ਵਿੱਚ ਹੀ ਹੱਥ ਹੁੰਦਾ ਫਿਰ ਉਹਦੇ, ਤੁਸੀਂ ਵੀ ਜ਼ਿੰਮੇਵਾਰ ਬਰਾਬਰ ਦੇ ਹੁੰਦੇ ਹੋ ਫਿਰ। ਉਹ ਯਾਰ ਗੱਡੀ ਘੁੰਮਣੀ ਹੈ ਕਿੰਨੀ ਕੁ, 4-5 ਫੁੱਟ ਇੱਕ ਸਾਈਡ ਤੇ ਜਾਂਦੀ ਆ। ਸੋ ਬਾਕੀ ਮਾਪਿਆਂ ਨੂੰ ਬੇਨਤੀ ਆ, ਤੁਸੀਂ ਬਸ ਆਹ ਚੀਜ਼ਾਂ ਦਾ ਧਿਆਨ ਰੱਖੋ। ਬੱਸ ਜੇ ਡਰਾਈਵਰ ਕੋਈ ਬਾਰ-ਬਾਰ ਬਦਲਦਾ, ਅੱਜ ਡਰਾਈਵਰ ਹੋਰ ਆ ਗਿਆ, ਕੱਲ੍ਹ ਨੂੰ ਹੋਰ ਆ ਗਿਆ, ਪਰਸੋਂ ਨੂੰ ਹੋਰ ਆ ਗਿਆ ਨਾ, ਤੁਸੀਂ ਉੱਥੇ ਵੀ ਸੁਚੇਤ ਹੋ ਜਾਓ, ਕਿਉਂਕਿ ਜਾਂ ਤਾਂ ਉੱਥੇ ਮੈਨੇਜਮੈਂਟ ਸਹੀ ਨਹੀਂ ਹੈਗੀ ਜਾਂ ਫਿਰ ਉਹਨਾਂ ਨੂੰ ਸਹੀ ਡਰਾਈਵਰ ਨਹੀਂ ਮਿਲ ਰਿਹਾ। ਆਪਣਾ ਬੱਚਾ ਸਕੂਲ ਨਾ ਭੇਜਿਓ ਉੱਥੇ। ਬੱਸ ਦੀ ਕੰਡੀਸ਼ਨ ਚੈੱਕ ਕਰੋ।
ਜੇ ਬੱਸ ਜ਼ਿਆਦਾ ਖਟਾਰਾ ਹਾਲਤ ਦੀ ਆ ਤਾਂ ਬੱਚੇ ਨਾ ਭੇਜੋ, ਆਪਦੇ ਸਾਧਨ 'ਤੇ ਭੇਜੋ, ਜਾਂ ਫਿਰ ਸਕੂਲ ਨੂੰ ਜਾ ਕੇ ਕਹੋ ਵੀ ਬੱਸ ਵਧੀਆ ਹੋਊਗੀ ਤਾਂ ਅਸੀਂ ਬੱਚੇ ਭੇਜਾਂਗੇ। ਕਿਉਂ ਤੁਸੀਂ ਵੀਰੋ ਫੀਸਾਂ ਦਿੰਦੇ ਹੋ, ਕੋਈ ਖੈਰਾਤ ਨਹੀਂ ਉੱਥੇ ਦੇ ਰਹੇ, ਉਹ ਕੋਈ ਤੁਹਾਡੇ 'ਤੇ ਅਹਿਸਾਨ ਨਹੀਂ ਕਰਦੇ ਸਕੂਲਾਂ ਵਾਲੇ। ਤੁਸੀਂ ਆਪਦੀਆਂ ਫੀਸਾਂ ਤੁਹਾਤੋਂ ਪੂਰੀਆਂ ਲੈਂਦੇ ਨੇ ਤਾਂ ਤੁਸੀਂ ਆਪਦੀ ਸਹੂਲਤ ਪੂਰੀ ਲਵੋ ਬੱਚਿਆਂ ਦੇ ਲਈ ਉੱਥੋਂ। ਬਾਕੀ ਖੁਦ ਸਫ਼ਰ ਕਰੋ ਇੱਕ ਅੱਧੀ ਵਾਰੀ ਮਹੀਨੇ ਦੇ ਵਿੱਚ ਜਾਂ 15 ਦਿਨੀਂ ਵੀ ਤੁਸੀਂ ਜਦੋਂ ਛੁੱਟੀ ਹੁੰਦੀ ਹੈ ਜਾਂ ਸਕੂਲ ਜਾਣਾ, ਤੁਸੀਂ ਬੱਸ ਦੇ ਵਿੱਚ ਇੱਕ ਜਣਾ ਕੋਈ ਪੇਰੈਂਟ ਦੇ ਵਿੱਚੋਂ ਸਲਾਹ ਕਰਕੇ ਇੱਕ ਜਣਾ ਕਦੇ ਕਦੇ ਬੱਸ ਦੇ ਵਿੱਚ ਸਫ਼ਰ ਕਰੋ। ਡਰਾਈਵਰ ਦੀ ਡਰਾਈਵਰੀ ਦੇਖੋ ਤੁਸੀਂ ਵੀ ਕਿੱਦਾਂ ਚਲਾ ਰਿਹਾ ਉਹ। ਜੇ ਗੱਡੀ ਗਲਤ ਚਲਾ ਰਿਹਾ ਤਾਂ ਆਪਣੇ ਬੱਚੇ ਹਟਾ ਲਓ ਉੱਥੋਂ। ਇਹ ਬੇਨਤੀਆਂ ਨੇ ਕੁਛ। ਦੇਖੋ, ਇੱਦਾਂ ਹਾਦਸੇ ਫਿਰ ਆਪਾਂ ਨੂੰ ਆਪ ਹੀ ਸੁਚੇਤ ਹੋ ਕੇ ਰੋਕਣੇ ਪੈਣੇ ਆ। ਬਹੁਤ ਦਿਲ ਦੁਖੀ ਹੁੰਦਾ ਜਦੋਂ ਕੋਈ ਬੱਚਿਆਂ ਦਾ ਇੱਕ ਨੁਕਸਾਨ ਹੁੰਦਾ ਨਾ, ਖਬਰ ਆਉਂਦੀ ਆ। ਸੱਚ ਜਾਣਿਓ, ਅਸੀਂ ਸਕੂਲ ਆਪਰੇਟਰ ਹਾਂ, ਬਹੁਤ ਕਾਲਜਾ ਪਾਟਦਾ ਸਾਡਾ ਵੀ, ਕਿਉਂ ਇਕੱਲੇ ਇਕੱਲੇ ਬੱਚੇ ਨੇ, ਜਿਗਰ ਦੇ ਟੁਕੜੇ ਨੇ, ਅਸੀਂ ਵੀ ਬੱਚੇ ਵਾਲੇ ਆ। ਬਹੁਤ ਦੁੱਖ ਹੁੰਦਾ ਉਦੋਂ। ਇਹ ਹਾਦਸੇ ਇੱਕਣੀ ਰੋਕੇ ਜਾ ਸਕਦੇ ਆ। ਬੱਸਾਂ ਦੀ ਕੰਡੀਸ਼ਨ ਦਾ ਧਿਆਨ ਰੱਖੋ, ਡਰਾਈਵਰ ਦਾ ਧਿਆਨ ਰੱਖੋ ਕਿੱਦਾਂ ਦਾ, ਉਹ ਨਾਲ ਆਨੀ ਬਾਨੀ ਗੱਲਬਾਤ ਕਰੋ, ਬੁਲਾਓ ਚਲਾਓ ਉਹਨੂੰ, ਤੁਹਾਨੂੰ ਉਹਦਾ ਪਤਾ ਲੱਗ ਜੂ ਕਿਵੇਂ ਆ। ਤੇ ਜਿਹੜੇ ਸਕੂਲਾਂ ਵਾਲੇ ਨੇ, ਉਹਨਾਂ ਨੂੰ ਵੀ ਬੇਨਤੀ ਆ ਜੀ, ਤਜਰਬੇਕਾਰ ਡਰਾਈਵਰ ਰੱਖੋ। ਕੋਈ ਗੱਲ ਨਹੀਂ, 2-3 ਹਜ਼ਾਰ ਮਹਿੰਗਾ ਮਿਲ ਜੂ, ਪਰ ਬੱਚਿਆਂ ਦੀ ਸੇਫਟੀ ਤੇ ਤੁਹਾਡੇ ਸਕੂਲ ਦੀ ਵੀ ਗੁੱਡਵਿਲ ਬਣੂਗੀ ਉਹਦੇ ਨਾਲ ਵੀ ਹਾਂ ਜੀ, ਉੱਥੇ ਡਰਾਈਵਰ ਟੌਪ ਦੇ ਆ ਰਹੇ ਨੇ। ਜੇ ਹੁਣ ਡਰਾਈਵਰ ਹੀ ਮੇਰੇ ਵਰਗੇ ਦੇ ਮੂੰਹ ਤੇ 12 ਵੱਜੇ ਹੋਣਗੇ ਨਾ, ਫਿਰ ਉਹਨੂੰ ਦੇਖ ਕੇ ਤੁਹਾਡੇ ਉਹ ਪਿੰਡਾਂ 'ਚ ਜ਼ਰੂਰ ਗੱਲਾਂ ਕਰਦੇ ਨੇ ਮਾਪੇ ਵੀ, ਵੀ ਯਾਰ ਉਹਨਾਂ ਦਾ ਡਰਾਈਵਰ ਇਹੋ ਜਿਹੇ ਨੇ, ਸਕੂਲ ਦਾ ਕੀ ਹਾਲ ਹੋਊਗਾ। ਤੁਸੀਂ ਡਰਾਈਵਰ ਵਧੀਆ ਰੱਖੋ, ਤਜਰਬੇਕਾਰ ਰੱਖੋ, 1000, 2000, 15, 3000 ਵੱਧ ਦੇਣਾ ਪੈਂਦਾ, ਦੇ ਦਿਆ ਕਰੋ। ਪੈਸੇ ਨਾਲ ਹੀ ਆਪਣੀਆਂ ਉਹ ਨਾ ਰੱਖੋ ਨਾਤਾ, ਪੈਸਾ ਵੀ ਤਾਂ ਹੀ ਆਊ ਜੇ ਤੁਹਾਡੀ ਗੁੱਡਵਿਲ ਬਣੂਗੀ, ਤਾਂ ਬੱਚੇ ਆਉਣਗੇ, ਤਾਂ ਤੁਸੀਂ ਫਿਰ ਫੀਸਾਂ ਲੈ ਸਕਦੇ ਹੋ ਉਹਨਾਂ ਤੋਂ। ਲੋਕ ਜਿੱਥੇ ਚੰਗੇ ਸਕੂਲ ਨੇ, ਲੋਕ ਉੱਥੇ ਮਿੰਨਤਾਂ ਕਰਦੇ ਨੇ, ਡੋਨੇਸ਼ਨਾਂ ਦਿੰਦੇ ਨੇ ਵੀ ਸਾਡੇ ਬੱਚੇ ਨੂੰ ਐਡਮਿਸ਼ਨ ਮਿਲੇ। ਉਹ ਐਂ ਆਪਦਾ ਅਮਲਾ ਫੈਲਾ ਨਹੀਂ ਤੋਰਦੇ ਹੈਗੇ ਪਿੰਡਾਂ 'ਚ ਵੀ ਜਾ ਕੇ ਐਡਮਿਸ਼ਨਾਂ ਇਕੱਠੀਆਂ ਕਰਕੇ ਆਓ। ਉੱਥੇ ਲੋਕ ਆਪ ਜਾਂਦੇ ਨੇ ਉੱਥੇ ਮਗਰ ਵੀ ਸਾਡੇ ਬੱਚੇ ਨੂੰ ਰੱਖ ਲਓ ਜੀ। ਉੱਦਾਂ ਦੇ ਆਪਣੇ ਸਕੂਲਾਂ ਨੂੰ ਜੇ ਤੁਸੀਂ ਫੀਸਾਂ ਲੈਂਦੇ ਹੋ ਤਾਂ ਇੰਨੀਆਂ ਕੁ ਫੀਸਾਂ ਦੇ ਵਿੱਚ ਤੁਸੀਂ ਉਹਨਾਂ ਨੂੰ ਵਧੀਆ ਡਿਸਿਪਲਨ ਤੇ ਵਧੀਆ ਪੜ੍ਹਾਈ, ਭਵਿੱਖ ਬੱਚਿਆਂ ਦਾ ਦੇ ਸਕਦੇ ਹੋ, ਪਰ ਨਿਰਾ ਪੈਸਾ ਮੁੱਖ ਨਾ ਰੱਖੋ।